ਜਿਹੜੇ ਆਪਣੀ ਦਸਤਾਰ ਨੂੰ ਕੱਛ 'ਚ ਰੱਖਦੇ ਨੇ, ਬੜਾ ਵੱਡਾ ਪੰਜਾਬੀ ਹੋਣ ਦਾ ਮਾਣ ਦਿਖਾਉਂਦੇ ਨੇ, ਜੋ ਭਾਸ਼ਾ ਉਹਨਾਂ ਨੇ ਸੰਸਦ ਦੇ ਵਿੱਚ ਬੋਲੀ, ਹਾਊਸ ਦੇ ਵਿੱਚ ਬੋਲੀ, ਉਹ ਬੜੀ ਸ਼ਰਮਨਾਕ ਆ ਔਰ ਸਾਰਿਆਂ 'ਚ ਉਹਦਾ ਰੋਸ਼ ਆ। ਅਰੇ ਤੂੰ ਪੰਜਾਬੀਆਂ ਦਾ ਮਾਣ ਬਣਦਾ, ਤੂੰ ਕਹਿੰਦਾ ਮੈਂ ਪੰਜਾਬੀਆਂ ਦੀ ਗੱਲ ਕਰਦਾ, ਔਰ ਦੂਜੇ ਪਾਸੇ ਕਹਿੰਦਾ ਵੀ ਪ੍ਰਧਾਨ ਮੰਤਰੀ ਉਹਨਾਂ ਦੇਸ਼ਾਂ 'ਚ ਜਾ ਰਹੇ ਨੇ ਜਿੱਥੇ ਉਹਨਾਂ ਦੀ ਆਬਾਦੀ ਇੰਨੀ ਕੁ ਆ ਕਿ ਉਨੇ ਲੋਕ ਤਾਂ ਜੇਸੀਬੀ ਮਸ਼ੀਨ ਦੇਖਣ ਨੂੰ ਇਕੱਠੇ ਹੋ ਜਾਂਦੇ ਆ। ਇਹ ਤੂੰ ਪੰਜਾਬੀਆਂ ਦਾ ਮਾਣ ਕਰ ਰਿਹਾ ਜਾਂ ਇਹ ਦੱਸ ਰਿਹਾ ਕਿ ਪੰਜਾਬੀ ਇੰਨੇ ਵਿਹਲੇ ਨੇ? ਤੂੰ ਪੰਜਾਬੀਆਂ ਦਾ ਮਾਣ ਘਟਾ ਰਿਹਾ। ਐਸਾ ਮੁੱਖ ਮੰਤਰੀ ਜਿਹਨੇ ਅੱਜ ਤੱਕ ਝੂਠ ਬੋਲਿਆ, ਠੱਗਿਆ, ਪੰਜਾਬ ਦੀ ਜਨਤਾ ਨੂੰ ਲੁੱਟਿਆ, ਖਸੁੱਟਿਆ, ਅੱਜ ਉਹਨਾਂ ਦੇ ਆਪਣੇ ਐਮ ਐਲ ਏ ਦੇ ਤੱਕ ਤੇ ਪਰਚੇ ਹੋ ਰਹੇ ਨੇ। ਤੁਹਾਡੇ ਕੋਲ ਉਹਨਾਂ ਗੱਲਾਂ ਦਾ ਜਵਾਬ ਨਹੀਂ, ਔਰ ਤੁਸੀਂ ਕਰੇਦ ਕਰੇਦ ਕੇ ਕਰੇਦ ਕਰੇਦ ਕੇ ਇਹ ਹਾਊਸ ਨੂੰ, ਉਹ ਚੁਣੀ ਹੋਏ ਮਰਿਆਦਾ ਦੇ ਮੰਦਰ ਨੂੰ ਤੁਸੀਂ ਲੋਕ ਕਲੰਕਿਤ ਕਰ ਰਹੇ ਹੋ। ਜਿਹੜੀ ਭਾਸ਼ਾ ਮੈਂ ਪੁੱਛਣਾ ਚਾਹੁੰਦਾ ਵੀ Bhagwant Mann ਹਾਊਸ 'ਚ ਬੋਲਦੇ ਨੇ, ਉਹ ਭਾਸ਼ਾ ਕੀ ਉਹ ਹਾਊਸ ਦੀ ਮਰਿਆਦਾ ਦੀ ਭਾਸ਼ਾ? ਉਹ ਬਾਕੀਆਂ ਤੇ, ਓਪੋਜੀਸ਼ਨ ਤੇ, ਹੋਰਾਂ ਤੇ ਇਲਜ਼ਾਮ ਲਾਉਂਦੇ ਨੇ, ਉਦੋਂ ਉਹਨਾਂ ਦੇ ਬਾਕੀ ਸਪੀਕਰ ਸਾਹਿਬ ਤੋਂ ਲੈ ਕੇ ਬਾਕੀ ਲੋਕ ਕਿਉਂ ਨਹੀਂ ਬੋਲਦੇ ਵੀ ਇਸ ਭਾਸ਼ਾ ਨੂੰ ਆਪਾਂ ਉਹਦੇ 'ਚ ਪਾ ਰਹੇ ਹਾਂ ਜਾਂ ਕੱਢ ਰਹੇ ਹਾਂ? ਐਸੇ ਮੁੱਖ ਮੰਤਰੀ ਨੇ ਅੱਜ ਸਾਡੇ ਪ੍ਰਦੇਸ਼ ਦਾ ਤਾਂ ਬੇੜਾ ਗਰਕ ਕਰਤਾ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਲੋਕ ਉਹਨਾਂ ਤੋਂ ਛੁਟਕਾਰਾ ਚਾਹੁੰਦੇ ਨੇ।